ਇੱਕ ਭਿਆਨਕ ਐਕਸੀਡੈਂਟ ਹੋਇਆ ਹੈ। ਕਾਰ ਅਤੇ ਟਰੱਕ ਦਾ ਭਿਆਨਕ ਐਕਸੀਡੈਂਟ ਹੋਇਆ ਹੈ। ਟਰੱਕ ਪੱਥਰਾਂ ਦੇ ਨਾਲ ਭਰਿਆ ਹੋਇਆ ਸੀ ਤੇ ਆਈ ਟਵੰਟੀ ਕਾਰ ਵਿੱਚ ਵੱਜਦੀ ਆ ਔਰ ਐਕਸੀਡੈਂਟ ਭਿਆਨਕ ਹੋ ਜਾਂਦਾ। ਦਰਅਸਲ ਤੁਹਾਨੂੰ ਦੱਸਦੇ ਹਾਂ ਕਿ ਜਦੋਂ ਅ, ਮੋਗਾ ਦੇ ਵਿੱਚ ਇੱਕ ਪਰਿਵਾਰ ਰਾਜਸਥਾਨ ਤੋਂ ਵਿਆਹ ਤੇ ਆਉਂਦਾ ਹੈ ਤਾਂ ਦੋਦਰ ਪਿੰਡ ਦਾ ਦੱਸਿਆ ਜਾ ਰਿਹਾ ਕਿ ਉੱਥੇ ਵਿਆਹ ਤੇ ਆਉਂਦਾ ਹੈ, ਤਾਂ ਕਾਰ ਜਦੋਂ ਰੋਡ ਤੇ ਜਾ ਰਹੀ ਹੁੰਦੀ ਤਾਂ ਇੱਕ ਕ੍ਰੋਸਿੰਗ ਅ, ਟਰੱਕ ਕਰ ਰਿਹਾ ਹੁੰਦਾ, ਟਿੱਪਰ ਟਰੱਕ ਪੱਥਰਾਂ ਨਾਲ ਭਰਿਆ ਕ੍ਰੋਸਿੰਗ ਕਰ ਰਿਹਾ ਹੁੰਦਾ ਤੇ ਕਾਰ ਦੇ ਬਿਲਕੁਲ ਉੱਤੇ ਪਲਟ ਜਾਂਦਾ ਹੈ, ਬਿਲਕੁਲ ਉੱਤੇ ਮੂਧਾ ਹੋ ਜਾਂਦਾ ਹੈ, ਪੱਥਰਾਂ ਦੇ ਨਾਲ ਭਰਿਆ ਕਾਰ। ਤੇ ਕਾਰ ਦੀਆਂ ਤਸਵੀਰਾਂ ਤੁਸੀਂ ਆਪ ਦੇਖ ਸਕਦੇ ਹੋ ਕਿ ਬਿਲਕੁਲ ਇੱਕ ਲਿਫਾਫੇ ਦੇ ਵਾਂਗ ਜਿਹੜੀ ਕਾਰ ਆ ਉਹ ਇਕੱਠੀ ਕਰ ਦਿੱਤੀ ਆ ਟਰੱਕ ਨੇ। ਹਾਲਾਂਕਿ ਮੌਕੇ ਤੇ ਪ੍ਰਸ਼ਾਸਨ ਨੂੰ ਦੱਸਿਆ ਜਾਂਦਾ ਹੈ ਤਾਂ ਉਸ ਸਮੇਂ ਪ੍ਰਸ਼ਾਸਨ ਹੈਡਰਾ ਜੇਸੀਬੀ ਦੇ ਨਾਲ ਟਰੱਕ ਨੂੰ ਉੱਥੋਂ ਹਟਾਉਣ ਦੀ ਕੋਸ਼ਿਸ਼ ਕਰਦੇ ਆ, ਪਰ ਜਦੋਂ ਟਰੱਕ ਨੂੰ ਹਟਾਇਆ ਜਾਂਦਾ ਹੈ ਤਾਂ ਦੇਖਿਆ ਜਾਂਦਾ ਕਿ ਉਸ ਕਾਰ ਦੇ ਵਿੱਚ ਚਾਰ ਪੰਜ ਵਿਅਕਤੀ ਸਵਾਰ ਸਨ। ਚਾਰ ਦੇ ਨਾਲ ਇੱਕ ਬੱਚਾ ਪੰਜਵਾਂ ਸਵਾਰ ਸੀ, ਲੇਕਿਨ ਦੋ ਜਿਹੜੇ ਅ, ਬੰਦੇ ਸਵਾਰ ਸੀ ਉਹ ਸਕੇ ਭਰਾ ਦੱਸੇ ਜਾ ਰਹੇ ਆ ਤੇ ਉਹਨਾਂ ਦੀਆਂ ਦੋ ਪਤਨੀਆਂ ਅ, ਵਿੱਚ ਸਵਾਰ ਸੀ। ਚਾਰਾਂ ਦੀ ਜਿਹੜੀ ਆ ਮੌਤ ਹੋ ਜਾਂਦੀ ਆ ਔਰ ਪੰਜਵੇਂ ਬੱਚੇ ਦੀ ਜਿਹੜੀ ਆ ਬੱਚਾ ਸਹੀ ਸਲਾਮਤ ਹੁੰਦਾ ਹੈ। ਮਾਮੂਲੀ ਜਿਹੀਆਂ ਸੱਟਾਂ ਦੱਸੀਆਂ ਜਾ ਰਹੀਆਂ ਨੇ ਕਿ ਬੱਚਾ ਬਿਲਕੁਲ ਸਹੀ ਸਲਾਮਤ ਹੈਗਾ ਹੈ। ਹਾਲਾਂਕਿ ਬੱਚੇ ਦੀ ਉਮਰ ਵੀ ਜਿਹੜੀ ਆ ਉਹ ਸੱਤ ਅੱਠ ਸਾਲ ਦੱਸੀ ਜਾ ਰਹੀ ਆ, ਬਿਲਕੁਲ ਸਹੀ ਸਲਾਮਤ ਆ। ਲੇਕਿਨ ਹੁਣ ਬੱਚੇ ਦੀ ਕਿਸਮਤ ਚੰਗੀ ਕਹਿ ਲਈਏ ਜਾਂ ਮਾੜੀ ਕਹਿ ਲਈਏ, ਕਿਉਂਕਿ ਪਰਿਵਾਰ ਉਸ ਦਾ ਖਤਮ ਹੋ ਚੁੱਕਿਆ, ਇਕੱਲਾ ਬਲ- ਬੱਚਾ ਬਚਿਆ। ਲੇਕਿਨ ਤੁਸੀਂ ਆਪ ਸੋਚ ਸਕਦੇ ਹੋ ਕਿ ਕਾਰ ਦੀਆਂ ਤਸਵੀਰਾਂ ਦੇਖਣ ਦੇ ਅੰਦਾਜ਼ਾ ਲਾਓ ਤੁਸੀਂ ਕਿ ਬਿਲਕੁਲ ਕਾਰ ਨੂੰ ਚਿੱਪ ਦਿੱਤਾ ਉਸ ਟਰੱਕ ਨੇ। ਜਦੋਂ ਉੱਤੇ ਪਲਟਦਾ ਏ ਤਾਂ ਬਿਲਕੁਲ ਕਾਰ ਚਿੱਪੀ ਜਾਂਦੀ ਆ, ਬਿਲਕੁਲ ਥੱਲੇ ਤੱਕ ਬਿਲਕੁਲ ਕਾਰ ਇਕੱਠੀ ਕਰ ਦਿੱਤੀ ਜਾਂਦੀ ਉਸ ਟਰੱਕ ਦੇ ਵੱਲੋਂ ਤੇ ਬੱਚਾ ਉਸ ਦੇ ਵਿੱਚ ਬਚਦਾ ਹੈ। ਦੂਜੇ ਪਰਿਵਾਰਕ ਮੈਂਬਰ ਜਿਹੜੇ ਚਾਰ ਨੇ, ਦੋ ਔਰਤਾਂ ਨੇ, ਦੋ ਮਰਦ ਨੇ, ਉਹਨਾਂ ਦੀ ਜਿਹੜੀ ਅ, ਮੌਤ ਹੋ ਜਾਂਦੀ ਆ, ਮੌਕੇ ਤੇ ਮੌਤ ਹੋ ਜਾਂਦੀ ਆ ਦੱਸੀ ਜਾ ਰਹੀ ਹੈ। ਤਸਵੀਰਾਂ ਅ, ਮੋਗੇ ਦੀਆਂ ਨੇ, ਜਿੱਥੇ ਰਾਜਸਥਾਨ ਤੋਂ ਇੱਕ ਪਰਿਵਾਰ ਅ, ਮੋਗੇ ਦੇ ਲਾਗਲੇ ਪਿੰਡ ਦੋਦਰ ਦੇ ਵਿੱਚ ਜਿਹੜਾ ਕੀ ਆ ਅ, ਵਿਆਹ ਤੇ ਆਇਆ ਸੀਗਾ, ਕਿਸ ਵਿਆਹ ਤੇ ਆਉਣ ਅ, ਆਏ ਹੋਏ ਸੀ ਔਰ ਰਾਸਤੇ ਦੇ ਵਿੱਚ ਰੋਡ ਦੇ ਉੱਪਰ ਜਿਹੜੀ ਇਹ ਭਿਆਨਕ ਅ, ਹਾਦਸਾ ਵਾਪਰ ਜਾਂਦਾ ਹੈ ਉਹਨਾਂ ਦੇ ਨਾਲ। ਹਾਲਾਂਕਿ ਇਹ ਹਾਦਸਾ ਇੰਨਾ ਕੁ ਭਿਆਨਕ ਆ ਕਿ ਲਾਗੇ ਤਾਗੇ ਦੇ ਲੋਕ ਦੇਖਣ ਵਾਲੇ ਅ, ਦੱਸਦੇ ਨੇ ਕਿ ਬੜਾ ਭਿਆਨਕ ਹਾਦਸਾ ਹੈ, ਕਿਉਂਕਿ ਇਸ ਤਰ੍ਹਾਂ ਦਾ ਹਾਦਸਾ ਜਿਹੜਾ ਕੀ ਆ ਅ, ਹੋਣਾ ਔਰ ਇਹ- ਇਸ ਤਰ੍ਹਾਂ ਕਾਰ ਦੇ ਉੱਪਰ ਟਰੱਕ ਦਾ ਪਲਟ ਜਾਣ, ਕਾਫੀ ਸਮਾਂ ਤੱਕ ਜਿਹੜਾ ਅ, ਟਰੱਕ ਉੱਤੇ ਪਲਟਿਆ ਰਹਿਣਾ ਔਰ ਬੱਚਾ ਵੀ ਜਿਹੜਾ ਕਾਰ ਦੇ ਵਿੱਚ ਫਸੇ ਰਹਿਣਾ, ਤਾਂ ਤੁਸੀਂ ਆਪ ਅ, ਸੋਚ ਸਕਦੇ ਹੋ, ਇਹਨਾਂ ਤਸਵੀਰਾਂ ਨੂੰ ਦੇਖ ਕੇ ਤੁਸੀਂ ਆਪ ਇਮੇਜਿਨ ਕਰ ਸਕਦੇ ਹੋ ਕਿ ਕਿਸ ਤਰੀਕੇ ਨਾਲ ਇਹ ਹਾਦਸਾ ਵਾਪਰਿਆ ਹੋਵੇਗਾ ਔਰ ਬੱਚਾ ਕਿੰਨਾ ਟਾਈਮ ਉਸ ਕਾਰ ਦੇ ਵਿੱਚ ਹੀ ਰਿਹਾ ਹੋਵੇਗਾ ਔਰ ਟਰੱਕ ਉਸ ਦੇ ਉੱਪਰ ਜਿਹੜਾ ਪਲਟਿਆ ਹੋਇਆ ਸੀਗਾ। ਔਰ ਤੁਸੀਂ ਦੇਖੋ ਕਿ ਹਾਲਾਂਕਿ ਅ, ਬੱਚਾ ਠੀਕ ਠਾਕ ਦੱਸਿਆ ਜਾ ਰਿਹਾ, ਬੱਚੇ ਦੇ ਮਾਮੂਲੀ ਜਿਹੀਆਂ ਸੱਟਾਂ ਦੱਸੀਆਂ ਜਾ ਰਹੀਆਂ ਔਰ ਲੇਕਿਨ ਉਸਦੇ ਅ, ਜਿਹੜੇ ਪਰਿਵਾਰਕ ਮੈਂਬਰ ਨੇ ਉਹ ਅ, ਉਹਨਾਂ ਦੀ ਮੌਤ ਹੋ ਚੁੱਕੀ ਆ, ਮੌਕੇ ਤੇ ਮੌਤ ਹੋ ਚੁੱਕੀ ਉਹਨਾਂ ਦੀ। ਹਾਲਾਂਕਿ ਇਹ ਤਸਵੀਰਾਂ ਤੁਹਾਡੇ ਅ, ਸਾਹਮਣੇ ਨੇ ਜੋ ਕਿ ਮੋਗੇ ਤੋਂ ਸਾਹਮਣੇ ਆ ਰਹੀਆਂ ਨੇ, ਰਾਜਸਥਾਨ ਦਾ ਪਰਿਵਾਰ ਦੱਸਿਆ ਜਾ ਰਿਹਾ ਹੈ। ਤਾਂ ਦੋਸਤੋ, ਅਸੀਂ ਵੀ ਕਹਿਣਾ ਚਾਹੁੰਦੇ ਕਿ ਇਸ ਤਰ੍ਹਾਂ ਦੇ ਹਾਦਸਿਆਂ ਤੋਂ ਬਚਣ ਦੇ ਲਈ ਅਗਰ ਭਾਰੀ ਵਾਹਨ ਰੋਡ ਦੇ ਉੱਪਰ ਤੁਹਾਨੂੰ ਕੋਈ ਦਿਖਦਾ ਹੈ, ਓਵਰਲੋਡਿੰਗ ਆ ਜਾਂ ਤੁਹਾਨੂੰ ਲੱਗਦਾ ਹੈ, ਤਾਂ ਬਿਲਕੁਲ ਜਿੰਨੀ ਮਰਜ਼ੀ ਜਲਦੀ ਹੋਵੇ ਤੁਸੀਂ ਉਸ ਦੇ ਵਿੱਚ ਅ, ਕਾਲ ਨਾ ਵਰਤੋ, ਬਿਲਕੁਲ ਅ, ਸਮਾਂ ਦਿਓ ਉਸ ਨੂੰ ਲੰਘਣ ਦਾ, ਅੱਗੇ ਜਾਣ ਦਾ, ਔਰ ਜਦੋਂ ਸਾਫ਼ ਰਸਤਾ ਹੁੰਦਾ ਹੈ ਉਦੋਂ ਹੀ ਆਪਣੇ ਵਹੀਕਲ ਜਿਹੜੇ ਆ ਉੱਥੋਂ ਲੰਘਾਇਆ ਕਰੋ ਤਾਂ ਜੋ ਇਸ ਤਰ੍ਹਾਂ ਦੀਆਂ ਘਟਨਾਵਾਂ ਤੋਂ ਜਿਹੜਾ ਕੀ ਆ ਅ, ਬਚਿਆ ਜਾ ਸਕੇ, ਇਹੋ ਜਿਹੀਆਂ ਘਟਨਾਵਾਂ ਤੋਂ ਜਿਹੜਾ ਅ, ਬਚਾਅ ਕੀਤਾ ਜਾ ਸਕੇ। ਹੋਰ ਕੀ ਕੁਝ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ, ਉਹ ਵੀ ਤੁਸੀਂ ਸੁਣ ਸਕਦੇ ਹੋ।
ਦੇਖੋ ਬਾਈ, ਦੇਖੋ ਕਿੰਨਾ ਬੁਰਾ ਹਾਲ ਹੈ। ਉੱਤੇ ਆਹ ਵੱਟਿਆਂ ਵਾਲਾ ਟਰੱਕ ਹੀ ਪਲਟ ਗਿਆ ਵਿਚਾਰਿਆਂ ਤੇ। ਪਤਾ ਨਹੀਂ ਕਿੱਥੋਂ ਦੇ ਬੰਦੇ ਆ, ਕੀ ਹੋਇਆ ਕੀ ਨਹੀਂ ਹੋਇਆ। ਆ ਦੇਖੋ, ਆ ਲੇਡੀਜ਼ ਦਾ ਵਿਚਾਰੀ। ਉਹ ਆ ਦੇਖੋ, ਹੋਏ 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 ਮੇਰੇ ਮਾਲਕਾ, ਪੱਥਰ ਦੇ ਉੱਤੇ ਹੀ ਪਲਟ ਗਿਆ ਸਾਰਾ ਹੀ, ਪੱਥਰਾਂ ਨਾਲ ਭਰਿਆ ਟਰੱਕ ਜੀ। ਆਹ ਦੇਖੋ, ਹੋਏ ਹੋਏ ਮਹਾਰਾਜ ਬਚਾਵੇ ਸਭ ਨੂੰ ਭਾਈ। ਆਹ ਦੇਖੋ, ਸਾਡੇ ਆ ਵਿਚਾਰੇ ਪੁਲਿਸ ਵਾਲਿਆਂ ਨੇ ਫੋਨ ਕੀਤਾ, ਐਂਬੂਲੈਂਸ ਭੇਜੀ ਰਾਈਟ ਵੇ। ਬਾਈ ਲੱਤਾਂ ਕੰਬਦੀਆਂ ਸਭ ਦੀਆਂ ਦੇਖ ਕੇ ਹੀ ਇਹਨੂੰ।
ਬਾਈ, ਕੀ ਨਾਮ ਹੈ ਤੁਹਾਡੇ?
ਸਰ, ਮੇਰਾ ਨਾਮ ਜਸਵਿੰਦਰ ਸਿੰਘ ਆ, ਇੱਕ ਸੌ ਅੱਠ ਐਂਬੂਲੈਂਸ ਦਾ ਸਟਾਫ ਹੈ ਜੀ।
ਅਸੀਂ ਮੋਗੇ ਤੁਸੀਂ ਸਰਕਾਰੀ ਹਸਪਤਾਲ ਕੁਝ ਲੈ ਕੇ ਆਏ ਹੋ ਮਰੀਜ਼ਾਂ ਨੂੰ ਜੀ, ਕੀ ਮਾਮਲਾ ਕੀ ਹੈ?
ਹਾਂਜੀ ਸਰ, ਇਹ ਮਾਮਲਾ ਸੀਗਾ ਜੀ, ਇਹ ਆਪਣੇ ਅ, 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 ਗੰਗਾ ਨਗਰ ਤੋਂ ਆਏ ਸੀਗੇ ਜੀ ਇਹ ਮੈਰਿਜ ਦੇ ਉੱਤੇ ਦੌਧਰ, ਤੇ ਚਾਰ ਚਾਰ ਫੈਮਿਲੀ ਮੈਂਬਰ ਸੀ, ਇੱਕ ਬੱਚਾ ਸੀਗਾ ਜੀ ਇਹਨਾਂ ਦੇ ਨਾਲ।
ਤੇ ਕਾਹਤੇ ਸੀ ਇਹ?
ਇਹ ਆਈ ਟਵੰਟੀ ਗੱਡੀ ਤੇ ਸੀ, ਇਹ ਦੱਸਿਆ ਸਾਨੂੰ।
ਤੇ ਹਾਦਸਾ ਕਿਵੇਂ ਵਾਪਰਿਆ?
ਇਹ ਹਾਦਸਾ ਜੀ ਮੇਨ ਹਾਈਵੇ ਤੇ ਕ੍ਰੋਸਿੰਗ ਹੈ ਜਦੋਂ ਪਤਾ ਉਧਰ ਨੂੰ ਜਾਈਦਾ, ਤੇ ਉੱਥੇ ਟਿੱਪਰ ਆ ਰਿਹਾ ਸੀਗਾ, ਲੋਡ ਸੀਗਾ, ਉਹ ਪੱਥਰ ਦੇ ਨਾਲ ਭਰਿਆ ਹੋਇਆ ਸੀਗਾ। ਉਹਦੇ ਅੱਗੇ ਗੱਡੀ ਆ ਗਈ ਜਦੋਂ ਕ੍ਰੋਸਿੰਗ ਕਰਦੇ ਸੀਗੇ, ਤੇ ਉਹ ਟਿੱਪਰ ਉੱਪਰ ਪਲਟ ਗਿਆ ਜੀ।
ਤੇ ਕਿੰਨ- ਕਿੰਨੇ ਜ਼ਖਮੀ ਕਿੰਨੇ?
ਇਹ ਚਾਰ ਇਹ ਚਾਰ ਜਣੇ, ਪੰਜ ਜਣੇ ਸੀਗੇ ਜੀ, ਇੱਕ ਬੱਚਾ ਬਚ ਗਿਆ ਜੀ, ਚਾਰ ਪੇਸ਼ੈਂਟ ਇੱਥੇ ਪਹੁੰਚ ਗਏ ਜੀ ਸਿਵਲ ਦੇ ਵਿੱਚ, ਤੇ ਜਿਹੜੇ ਜਿਹੜੇ ਉਹਨਾਂ ਨੂੰ ਇੱਥੇ ਡੈੱਡ ਕਰਾਰ ਦੇ ਦਿੱਤਾ ਗਿਆ ਜੀ।
ਚਾਰਾਂ ਦੀ?
ਹਾਂਜੀ ਹਾਂਜੀ।
ਇਹ ਰਾਜਸਥਾਨ ਦੇ ਰਹਿਣ ਵਾਲੇ?
ਹਾਂਜੀ, ਇਹ ਰਾਜਸਥਾਨ ਦੇ ਰਹਿਣ ਵਾਲੇ ਜੀ।
ਤੇ।